ਜਿਹੜੇ ਬੰਦੇ ਨੂੰ ਜੇਲਾ ਚ ਰੱਖਣਾ ਚਾਹੀਦਾ ਜਿਹੜੇ ਬੰਦੇ ਦੀਆਂ ਜਗਾ ਜੇਲਾ ਜਿਨ੍ਹਾਂ ਨੂੰ ਜੇਲੇ ਚ ਬੰਦ ਕਰਨਾ ਚਾਹੀਦਾ ਉਹਨਾਂ ਦੀਆਂ ਐਪਲੀਕੇਸ਼ਨਾਂ ਤੇ ਸਲਵਾਈਆਂ ਕਰਕੇ ਕੇਸ ਨੂੰ ਚੰਡੀਗੜ੍ਹ ਟ੍ਰਾਂਸਫਰ ਕੀਤਾ ਜਾ ਰਿਹਾ ਸੋ ਕਿੱਥੋਂ ਦਾ ਇਨਸਾਫ ਹੋਇਆ ਅਸੀਂ ਇਸ ਸਰਕਾਰ ਨੂੰ ਅੱਜ ਵੀ ਕਹਿੰਨੇ ਆ ਤੇ ਲੋਕਾਂ ਨੂੰ ਵੀ ਦਰਖਾਸਤ ਕਰਦੇ ਆ ਕਿ ਫੈਸਲਾ ਤੁਸੀਂ ਕਰਨਾ ਅੱਜ ਵੋਟਾਂ ਦੇ ਨੇੜੇ ਉਹ ਚੀਜ਼ ਆਈ ਹੈ ਅੱਜ ਇਲੈਕਸ਼ਨਾਂ ਦੇ ਨੇੜੇ ਇਹ ਫੈਸਲੇ ਆਇਆ ਤੇ ਕੀ ਸਰਕਾਰ ਦੇ ਵਕੀਲ ਸੁੱਤੇ ਪਏ ਆ ਕੀ ਐਡਵੋਕੇਟ ਜਰਨਲ ਸੁੱਤੇ ਪਏ ਆ 24 ਘੰਟੇ ਚ ਇਨਸਾਫ ਦੇਣ ਵਾਲੀ ਸਰਕਾਰ ਅੱਜ ਇਹਨਾਂ ਇਹਨਾਂ ਚੀਜ਼ਾਂ ਤੇ ਲੋਕਾਂ ਨੂੰ ਗੁੰਮਰਾਹ ਕਰਨ ਪ੍ਰਚਾਰ ਕਰਕੇ ਸਰਕਾਰ ਬਣੀ ਆ ਤੇ ਅੱਜ ਇਹਨਾਂ ਚੀਜ਼ਾਂ ਤੇ ਚੁੱਪ ਬੈਠੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਨਿਰਾਸ਼ਾਜਨਕ ਖਬਰ ਆ ਮੈਂ ਪਹਿਲਾਂ ਵੀ ਮੀਡੀਆ ਦੇ ਨਾਮ ਗੱਲ ਕਰ ਚੁੱਕਿਆ ਹਾਂ ਦੁਬਾਰਾ ਫੇਰ ਇਸ ਗੱਲ ਤੇ ਕਰਦੇ ਆ ਕਿ ਬਹਿਬਲ ਕਲਾਂ ਦੇ ਵਿੱਚ ਜਿਹੜਾ ਅੱਜ ਸਰਕਾਰ ਵੱਲੋਂ ਜਾਂ ਅਦਾਲਤਾਂ ਵੱਲੋਂ ਫੈਸਲਾ ਆਇਆ ਬਹੁਤ ਹੀ ਘਟਿਆ ਨਿੰਦਨਯੋਗ ਆ ਜਿਹੜੀ ਜਿੰਨੇ ਸ਼ਬਦਾਂ ਦੇ ਵਿੱਚ ਉਹਦੀ ਨਿਖੇਧੀ ਕੀਤੀ ਜਾਵੇ ਜਿੰਨਾ ਉਹਦਾ ਰੋਸ ਕੀਤਾ ਜਾਵੇ ਉਹਨਾਂ ਹੀ ਥੋੜਾ ਇੱਕ ਇੱਕ ਦੋਸ਼ੀ ਦੀ ਐਪਲੀਕੇਸ਼ਨ ਦੇ ਉੱਤੇ ਉਹ ਵੀ ਉਸ ਦੋਸ਼ੀ ਦੀ ਐਪਲੀਕੇਸ਼ਨ ਤੇ ਜਿਨ੍ਹਾਂ ਨੇ ਸ਼ਰੇਆਮ ਗੋਲੀਆਂ ਮਾਰ ਕੇ ਸਾਡੇ ਬੰਦੇ ਮਾਰੇ ਆ ਮੇਰੇ ਪਿਤਾ ਜੀ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਜਿਨੂੰ ਗੋਲੀਆਂ ਮਾਰੀਆਂ ਅਤੇ ਦੂਜੇ ਵੀਰ ਗਰਜੀਤ ਸਿੰਘ ਸਰਾਵਾਂ ਨੂੰ ਬੰਬ ਕਲਾਂ ਦੇ ਵਿੱਚ ਜਿਹੜੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਸੋ ਉਹਨਾਂ ਲੋਕਾਂ ਦੀਆਂ ਅਰਜ਼ੀਆਂ ਦੇ ਉੱਤੇ ਸਰਕਾਰਾਂ ਜਾਂ ਸਿਸਟਮ ਸੁਣਵਾਈ ਕਰਦਾ ਪਹਿਲਾ 4 ਦਿਨ ਪਹਿਲਾਂ ਉਸ ਬਲਾਤਕਾਰੀ ਦੇ ਸਬੰਧ ਦੇ ਵਿੱਚ ਇੱਕ ਪਟੀਸ਼ਨ ਸੀਗੀ ਜਿਹਦਾ ਕੇਸ ਟਰਾਂਸਫਰ ਕੀਤਾ ਜਾਂਦਾ ਚੰਡੀਗੜ੍ਹ ਉਹ ਹੋਇਆ ਸੋ ਅੱਜ ਇੱਕ ਦੋਸ਼ੀ ਦੀ ਇੱਕ ਦੋਸ਼ੀ ਦੀ ਐਪਲੀਕੇਸ਼ਨ ਤੇ ਸੁਣਵਾਈ ਹੋਈ ਹੈ ਕਿ ਬਹਿਵਲ ਕਲਾਂ ਦਾ ਕੇਸ ਆ ਜਿਹੜਾ ਚੰਡੀਗੜ੍ਹ ਟਰਾਂਸਫਰ ਕੀਤਾ ਜਾ ਰਿਹਾ ਇਸ ਗੱਲ ਦੇ ਲਈ ਕਿ ਉਹਨੂੰ ਖਤਰਾ ਸਾਡੇ ਇੱਥੇ 100 ਤੋਂ 150 ਤੋਂ ਵੱਧ ਗਵਾਹ ਨੇ ਜਿਹੜੇ ਬਹਿਵਲ ਕਲਾਂ ਦੇ ਨੇ ਕੋਟਕਪੂਰਾ ਦੇ ਨੇ ਜਿਹੜੇ ਬਹਿਵਲ ਕਲਾਂ ਦੇ ਨਾਲ ਦੇ ਆਸੇ ਪਾਸੇ ਦੇ ਪਿੰਡਾਂ ਦੇ ਨੇ ਬਰਗਾੜੀ ਪਿੰਡਾਂ ਦੇ ਨੇ ਉਹ ਗਵਾਹ ਹਨੂ ਫਰੀਦਕੋਟ 25 ਕਿਲੋਮੀਟਰ ਪੈਂਦਾ ਦਵਾਈਆਂ ਦੇ ਲਈ ਉਹਨਾਂ ਨੂੰ ਉੱਥੇ ਜਾਣਾ ਠੀਕ ਰਹੂਗਾ ਕਿ 250 ਕਿਲੋਮੀਟਰ ਚੰਡੀਗੜ੍ਹ ਠੀਕ ਰਹੂਗਾ ਜਿਹੜੇ ਬੰਦੇ ਨੂੰ ਜੇਲਾ ਵਿੱਚ ਰੱਖਣਾ ਚਾਹੀਦਾ ਜਿਹੜੇ ਬੰਦੇ ਦੀਆਂ ਜਗਾ ਜੇਲਾ ਜਿਨ੍ਹਾਂ ਨੂੰ ਜੇਲੇ ਵਿੱਚ ਬੰਦ ਕਰਨਾ ਚਾਹੀਦਾ ਉਹਨਾਂ ਦੀਆਂ ਐਪਲੀਕੇਸ਼ਨਾਂ ਤੇ ਸਰਵਾਈਆਂ ਕਰਕੇ ਕੇਸ ਨੂੰ ਚੰਡੀਗੜ੍ਹ ਟਰਾਂਸਫਰ ਕੀਤਾ ਜਾ ਰਿਹਾ ਸੋ ਕਿੱਥੋਂ ਦਾ ਇਨਸਾਫ ਹੋਇਆ ਅਸੀਂ ਇਸ ਸਰਕਾਰ ਨੂੰ ਅੱਜ ਵੀ ਕਹਿੰਦੇ ਤੇ ਲੋਕਾਂ ਨੂੰ ਵੀ ਦਰਖਾਸਤ ਕਰਦੇ ਆ ਕਿ ਫੈਸਲਾ ਤੁਸੀਂ ਕਰਨਾ ਅੱਜ ਵੋਟਾਂ ਦੇ ਨੇੜੇ ਉਹ ਚੀਜ਼ ਆਈ ਆ ਅੱਜ ਇਲੈਕਸ਼ਨਾਂ ਦੇ ਨੇੜੇ ਇਹ ਫੈਸਲੇ ਆਇਆ ਤੇ ਕੀ ਸਰਕਾਰ ਦੇ ਵਕੀਲ ਸੁੱਤੇ ਪਏ ਆ ਕੀ ਐਡਵੋਕੇਟ ਜਰਨਲ ਸੁੱਤੇ ਪਏ ਆ 24 ਘੰਟੇ ਚ ਇਨਸਾਫ ਦੇਣ ਵਾਲੀ ਸਰਕਾਰ ਅੱਜ ਇਹਨਾਂ ਇਹਨਾਂ ਚੀਜ਼ਾਂ ਤੇ ਲੋਕਾਂ ਨੂੰ ਗੁੰਮਰਾਹ ਕਰਨ ਪ੍ਰਚਾਰ ਕਰਕੇ ਸਰਕਾਰ ਬਣੀ ਆ ਤੇ ਅੱਜ ਇਹਨਾਂ ਚੀਜ਼ਾਂ ਤੇ ਚੁੱਪ ਬੈਠੀ ਆ ਪਹਿਲਾਂ ਸਰਸੇ ਵਾਲੇ ਨੂੰ ਤੁਸੀਂ ਚੰਡੀਗੜ੍ਹ ਦੇ ਵਿੱਚ ਕੇਸ ਦੇ ਵਿੱਚ ਲੈ ਗਿਓ ਉੱਥੇ ਉਹਨੂੰ ਕਤਲ ਦੇ ਕੇਸ 'ਚ ਬਰੀ ਕਰਤਾ ਜਿਹੜੇ ਕੇਸ ਚ ਸਜ਼ਾ ਭਰ ਤਰਿਆ ਸੀ ਕਤਲ ਦਾ ਕੇਸ ਸੀਗਾ ਉਹਦੇ ਚ ਬਰੀ ਕਰਤਾ ਹੋਰ ਚਾਰ ਦਿਨਾਂ ਨੂੰ ਦੂਜੇ ਕੇਸਾਂ ਚ ਬਰੀ ਕਰ ਦੇਣਗੇ ਉਸੇ ਤਰੀਕੇ ਨਾਲ ਹੀ ਬਹਿਵਲ ਕਲਾਂ ਦੇ ਵਿੱਚ ਗੋਲੀਆਂ ਚਲਾਉਣ ਵਾਲੇ ਲੋਕਾਂ ਨੂੰ ਤੁਸੀਂ ਚੰਡੀਗੜ੍ਹ ਦੇ ਵਿੱਚ ਜਿਹੜਾ ਅੱਜ ਕੇਸ ਆ ਬਹਿਵਲ ਕਲਾਂ ਤੋਂ ਤਬਦੀਲ ਕਰਕੇ ਚੰਡੀਗੜ੍ਹ ਫਰੀਦਕੋਟ ਤੋਂ ਤਬਦੀਲ ਕਰਕੇ ਚੰਡੀਗੜ੍ਹ ਜਿਹੜਾ ਲੱਗਿਆ ਹੋ ਇਹਦਾ ਸਿੱਧੀ ਮਨਸ਼ਾ ਜ਼ਾਹਰ ਹੁੰਦੀ ਆ ਸਰਕਾਰਾਂ ਦੀ ਤੇ ਇਥੋਂ ਦੇ ਸਿਸਟਮ ਦੀ ਕਿ ਇਹਨਾਂ ਦੋਸ਼ੀਆਂ ਨੂੰ ਇਹ ਬਰੀ ਕਰਨ ਜਾ ਰਹੇ ਨੇ ਅੱਜ ਨਹੀਂ ਹੋਰ ਥੋੜੇ ਦਿਨਾਂ ਦੇ ਵਿੱਚ ਆਪਾਂ ਨੂੰ ਖਬਰਾਂ ਮਿਲ ਲੀਆਂ ਬਰੀ ਕਰਨ ਦੀਆਂ ਮੈਂ ਇੱਥੇ ਕਹਿਣਾ ਚਾਹੁੰਨਾ ਲੋਕਾਂ ਨੂੰ ਇਹ ਤੇ ਫੈਸਲਾ ਲੈਣ ਨਿਰਣਾ ਕਰਨ ਕੇ ਲੋਕ ਕੁਰਸੀਆਂ ਦੇ ਕਾਬਲ ਹੈਗੇ ਆ ਕਿ ਨਹੀਂ ਹੈਗੇ ਆ ਤੇ ਦੂਸਰਾ ਐਡਵੋਕੇਟ ਜਰਨਲ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਤੁਸੀਂ ਜਾਂ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਤੁਹਾਡੇ ਬਿਆਨ ਜਿੱਥੇ ਆਉਣੇ ਚਾਹੀਦੇ ਸੀ ਕਿ ਅਸੀਂ ਚੈਲੰਜ ਕਰਦੇ ਆਂ ਅਸੀਂ ਨਹੀਂ ਹੋਣ ਦਿਆਂਗੇ ਅਸੀਂ ਇਹਨੂੰ ਰੋਕਾਂਗੇ ਤੁਸੀਂ ਚੁੱਪ ਬੈਠੇ ਹੋ ਸੋ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆਂ ਕਿ ਇਨਸਾਫ ਸਾਨੂੰ ਆਪਣੇ ਆਪ ਕਰਨਾ ਪੈਣਾ ਇਹਨਾਂ ਲੋਕਾਂ ਨੂੰ ਜੇਲਾ ਚ ਬੰਦ ਕਰਨ ਦੀ ਬਜਾਏ ਇਹਨਾਂ ਦੀਆਂ ਐਪਲੀਕੇਸ਼ਨਾਂ ਤੇ ਸੁਣਵਾਈਆਂ ਕਰ ਰਹੀ ਆ ਸਰਕਾਰ ਸਕੀ ਇਹਨਾਂ ਨੂੰ ਤਾਂ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਜਿਨ੍ਹਾਂ ਦਾ ਸਿਕਿਉਰਿਟੀ ਅੱਜ ਵੀ 12-12 ਬੰਦੇ ਚੱਲਦੇ ਆ ਤੁਸੀਂ ਹੋਰ ਲਾ ਲਓ 12 ਬੰਦੇ ਹੋਰ ਕਰ ਲਓ 24 ਬੰਦੇ ਕਰ ਲਓ 40 ਬੰਦੇ ਕਰ ਲਓ ਇੱਕ ਬੰਦੇ ਦੀ ਐਪਲੀਕੇਸ਼ਨ ਤੇ ਉਹਦੀ ਉਹਦੀ ਉਹਦੇ ਹੱਲ ਨਿਕਲ ਸਕਦੇ ਆ ਉਹਦੀਆਂ ਹਾਜ਼ਰੀਆਂ ਜਿਹੜੀਆਂ ਘਟ ਸਕਦੀਆਂ ਉਹਨੂੰ ਅਦਾਲਤਾਂ 'ਚ ਘੱਟ ਬੁਲਾਇਆ ਜਾ ਸਕਦਾ ਜਾਂ ਉਹਨੂੰ ਇਹੋ ਜਿਹੇ ਫੈਸਲੇ ਸੁਣਾ ਕੇ ਜੇਲ੍ਹ 'ਚ ਬੰਦ ਕੀਤਾ ਜਾ ਸਕਦਾ ਪਰ ਤੁਸੀਂ ਉਹਨਾਂ ਤੇ ਸੁਣਵਾਈਆਂ ਕਰਕੇ ਉਹਨਾਂ ਨੂੰ ਚੰਡੀਗੜੀ ਭੇਜ ਰਹੇ ਹੋ ਜਿੱਥੇ ਉਹਨਾਂ ਦੀ ਮਾਰਫਤ ਆ ਚੰਡੀਗੜ੍ਹ ਦੇ ਵਿੱਚ ਹਾਈ ਕੋਰਟ ਦੇ ਵਿੱਚ ਮੈਨੂੰ ਇੱਕ ਗੱਲ ਦੱਸੋ ਕਿ ਇਹੋ ਜਿਹੇ ਕਿਹੜੇ ਉੱਥੇ ਜੱਜਾਂ ਕੋਲੇ ਇੰਨੀ ਵੇਹਲ ਆ ਕਿ ਉਹ ਜਿਹੜੀ ਪ੍ਰੀਤਕੋਟ ਦੇ ਵਿੱਚ ਬਹਿਸ ਹੁੰਦੀ ਆ 2-2 3-3 ਘੰਟੇ ਇਸ ਕੇਸ ਦੇ ਉਹ ਚੰਡੀਗੜ੍ਹ ਬਹਿਸ ਕਰ ਸਕਣ ਚੰਡੀਗੜ੍ਹ ਬੰਦਾ ਹਜੇ ਮਦਈ ਪੌੜੀਆਂ ਚੜਦਾ ਹੁੰਦਾ ਤਾਂ ਜੱਜ ਤਰੀਕ ਪਾ ਕੇ ਥੱਲੇ ਭੇਦ ਦਿੰਦਾ 2-300 ਕਿਲੋਮੀਟਰ ਦਾ ਬੰਦਾ ਸਫਰ ਕਰਕੇ ਜਾਂਦਾ ਚੰਡੀਗੜ੍ਹ ਤਰੀਕ ਆ ਤੇ ਉੱਥੇ ਜੱਜ ਜਦ ਨੂੰ ਪੌੜੀਆਂ ਤੇ ਤਾਂ ਚੜ ਕੇ ਉਹਦੀ ਕੋਰਟ ਚ ਲੱਭਦੇ ਆ ਕੋਰਟ ਚ ਜਾਂਦੇ ਆ ਉਹਦ ਨੂੰ ਜੱਜ ਦਾ ਪੀਏ ਜਾਂ ਜਿਹੜਾ ਉੱਥੇ ਬੈਠਾ ਹੁੰਦਾ ਉਹ ਤਰੀਕ ਪਾ ਕੇ ਅੱਗੇ ਸੋ ਅਟੇਤਾ ਆ ਹਾਲ ਹੁਣ ਅਸੀਂ ਕਿੱਧਰ ਆਪਣੇ 150 200 ਬੰਦੇ ਨੂੰ ਗਵਾਹੀਆਂ ਦੇ ਲਈ ਚੰਡੀਗੜ੍ਹ ਲੈ ਕੇ ਜਾਵਾਂਗੇ ਸੋ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਆਪਾਂ ਇਹਨਾਂ ਦੇ ਚਿਹਰੇ ਪਰਖੀਏ ਇਹਨਾਂ ਦੇ ਚਿਹਰਿਆਂ ਤੇ ਨਕਾਬ ਆ ਜਿਹੜੇ ਲਾਉਣੇ ਪੈਣਗੇ ਸਾਨੂੰ ਤੇ ਇਹਨਾਂ ਨੂੰ ਜਿਹੜਾ ਮੂੰਹ ਦੀ ਖਾਣੀ ਪਊਗੀ ਜਿਹੜੇ 24 24 ਘੰਟਿਆਂ ਦੇ ਵਿੱਚ ਲਾਰੇ ਲਾ ਕੇ ਲੋਕਾਂ ਨੂੰ ਮੂਰਖ ਬਣਾ ਕੇ ਸੱਤਾ ਦੇ ਵਿੱਚ ਬੈਠਿਆ ਤੇ ਅੱਜ ਇਹਨਾਂ ਨੂੰ ਸੱਤਾ ਦਾ ਇਡਾ ਨਸ਼ਾ ਹੋਇਆ ਹੋਇਆ ਕਿ ਇਹਨਾਂ ਨੂੰ ਇਹ ਕੇਸ ਹੀ ਨਿੱਕੇ ਲੱਗਦੇ ਆ ਇਹਨਾਂ ਨੂੰ ਇਹ ਬੰਦੇ ਮਰਿਆਂ ਦੀ ਗੱਲ ਤੇ ਗੱਲ ਕਰਨਾ ਵੀ ਠੀਕ ਨਹੀਂ ਲੱਗਦਾ ਸੋ ਬੇ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਬੇਨਤੀਆਂ ਪ੍ਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ